ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਬਾਈ ਸਤਿ ਸ਼੍ਰੀ ਅਕਾਲ ਜੀ। ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਜਵਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ ਜੀ।
ਅਠਾਨਵੇਂ ਸੱਤ ਸੌ ਇਕਾਹਠ ਚੌਵੀ ਛੇ ਸੌ ਸੱਤਰ।
ਸੱਤਰ ਜੀ।
ਜਿਹੜੀ ਪਹਿਲੇ ਨੰਬਰ ਤੇ ਸਿੰਗਾਂ ਵਾਲੀ ਤਾਜੀ ਬੱਚੀ ਸੂਈ ਦੇਖਦੇ ਆ, ਪਲੂਣਾ ਕਿ ਦੂਜਾ ਸੂਆ?
ਇਹ ਬਾਈ ਪਹਿਲਾ ਸੂਆ ਸੂਈ ਆ, ਦੋ ਦੰਦ ਦਾ।
ਦੋ ਦੰਦ, ਪਹਿਲਾ ਸੂਆ, ਬੱਛਾ ਦੇਤਾ ਮਗਰ ਕਿ ਬੱਚੀ ਹੈ?
ਹਾਂ, ਬੱਚਾ ਜੀ ਬੱਚਾ।
ਮਗਰ ਬੱਚੀ। ਕਿੰਨਾ ਕੁ ਦੁੱਧ ਆ ਇਹ ਥੱਲੇ?
ਹਾਂ, ਹੁਣ ਇਹ ਕੱਲ ਹੀ ਸੂਈ ਆ ਜੀ, ਹੁਣ ਨੌ ਕਿਲੋ ਬੋਲਾ।
ਨੌ ਕਿਲੋ ਬੋਲਾ ਹੈਗਾ।
ਤਿਆਰ ਆ ਜੀ ਜਮਾ।
ਆਪਣੇ ਘਰੇ ਸੂਈ ਹੈ, ਜੇਰ ਜੱਪਾ ਓਕੇ ਆ?
ਹਾਂਜੀ ਹਾਂਜੀ, ਜੇ ਜੀ ਆਪਣੇ ਕੋਲ ਵੀਡੀਓ ਹੈਗੀ ਸਾਰੇ ਕਾਸੇ ਦੀ।
ਠੀਕ ਹੈ। ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਇਹਦਾ ਰੱਖਿਆ ਬਾਈ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ ਰੁਪਇਆ ਭਾਅ, ਮਾਨਤਾਨ ਹੋ ਜੂ।
ਬਸ ਮਾਨਤਾ ਨਹੀਂ ਕਰਾਂਗੇ ਗੱਲਾਂ, ਠੰਡੀ ਵਾਲੀ ਗੱਲ।
ਕਿੰਨਾ ਦੁੱਧ ਮੰਨ ਕੇ ਲੈ ਵੱਧ ਤੋਂ ਵੱਧ ਹੁੰਦਾ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਮੱਛੀ ਲੈ ਕੇ
ਠੀਕ ਹੈ। ਸੋ ਸੀਲ ਠੰਡੀ ਦੇਖੋ, ਕੋਈ ਅੰਤ ਨਹੀਂ, ਪੰਦਰਾਂ ਸੋਲਾਂ ਲੀਟਰ ਦੁੱਧ ਆਰਾਮ ਨਾਲ ਪਾ ਦੂ ਤੇ ਫਿੱਟ ਫਾਟ ਲੇਵਾ ਜਮਾ ਹਨਾ।
ਜਿੱਧਰ ਮਰਜੀ ਦੇਖ ਕਿਵੇਂ ਲੇਵਾ। ਚਵਾਈ ਚੂਈ ਦਾ ਬਾਹਲੀ ਚੰਗੀ ਹੈ ਮੱਛੀ ਦੀ।
ਤੇ ਧਾਰਾ ਧੂਰਾ ਦੀ ਓਕੇ ਆ।
ਮਹਾਂ ਤੈਨੂੰ ਮਾਰ ਕੇ ਦਿਖਾਵਾਂਗੇ ਹੁਣ ਵੀਡੀਓ।
ਸੋ ਵੀਰੋ ਧਾਰਾ ਵਗੈਰਾ ਦੇਖੋ ਇਹਦੀਆਂ, ਪੂਰੀ ਸੀਲ ਠੰਡੀ ਆ, ਨਿਆਣਾ ਵੀ ਪਾਉਂਦੀ ਆ, ਕੋਈ ਇਹ ਨਹੀਂ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਬਾਹਲੀ ਚੰਗੀ ਆ ਯਾਰ ਗਾ ਮੱਛੀ ਦੀ।
ਠੀਕ ਹੈ। ਸੋ ਧਾਰਾ ਵਗੈਰਾ ਦੇਖੋ, ਚੰਗੀਆਂ ਧਾਰਾਂ ਤੇ ਮਗਰ ਸੋਹਣੀ ਧਾਰਾ ਮਾਰਦੇ ਬਾਈ। ਸੋ ਕੋਈ ਆਪਾਂ ਬੱਚਾ ਨਹੀਂ ਲਾਇਆ, ਕੋਈ ਪਸਮਾਈ ਨਹੀਂ, ਉਦਾਂ ਹੀ ਬਹਿ ਗਏ।
ਕੁਛ ਨਹੀਂ ਹੈਗਾ, ਉਹੀ ਮਾਰੀਆਂ ਬਸ ਆਪਾਂ।
ਠੀਕ ਹੈ। ਮੰਨ ਕੇ ਜਿਹੜੇ ਨੌ ਲੀਟਰ ਬੋੜੀ ਇਹਦੇ ਥੱਲੇ ਹੈਗੀ ਹੈ।
ਜਮਾ ਤਿਆਰ ਆ ਬਾਈ, ਠੰਡੀ ਬਰਫ ਵਰਗੀ ਹੈ।
ਠੀਕ ਹੈ। ਤੇ ਭਾਅ ਇਹਦਾ ਕਰਿਆ ਆਪਾਂ ਪਚਵੰਜਾ ਹਜ਼ਾਰ।
ਸਤਵੰਜਾ ਹਜ਼ਾਰ
ਠੀਕ ਹੈ, ਸਤਵੰਜਾ ਹਜ਼ਾਰ ਚ ਮਾਨਤਾਨ ਕਰਦਾ ਤੋਰੇ ਬਾਹਰ ਨੂੰ।
ਮਾਨਦਾਨ ਕਰਦੇ
ਸੋ ਪਹਿਲਾ ਸੂਆ ਪਲੂਣ ਸੂਈ ਵੀ, ਪਿੱਛੇ ਇਹਦੇ ਬੱਚਾ ਆ ਗਿਆ ਸਾਹੀਵਾਲ ਨਸਲ ਦਾ ਤੇ ਜੇਰ ਜੱਪਾ ਡਾਨਾ ਤੇ ਨੌ ਲੀਟਰ ਬੋਲੀ ਥੱਲੇ ਹਾਜ਼ਰ ਆ। ਸਤਵੰਜਾ ਹਜ਼ਾਰ ਕੀਮਤ ਆ। ਚੰਗੀ ਚੰਗੀ ਕੇਅਰ ਕਰ ਲਾਂਗੇ, ਪੰਦਰਾਂ ਸੋਲਾਂ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ।
ਪਰਸੋਂ ਸੂਈ ਆ ਜੀ। ਰੰਗ ਰੰਗ ਦੇ ਕਿੰਨਾ ਚੰਗਾ
ਠੀਕ ਹੈ। ਮਾੜੇ ਮਾੜੇ ਕਿਲੇ ਸਿੰਗਾ ਫੋਟਾ ਜੀਆਂ।
ਠੰਡੀ ਦੇ ਇੱਥੇ ਬਹਿ ਜਾ
ਸੋ ਸੀਲ ਠੰਡੀ ਦਾ ਕੋਈ ਅੰਤ ਨਹੀਂ। ਲੈ ਚਲੋ ਜੀ। ਸੋ ਪਲੂਣ ਬੱਚੀ ਪਹਿਲਾ ਸੂਆ ਸੂਈ, ਦੰਦੋਂ ਦੋ ਦੰਦ ਆ ਜੀ।
ਹਾਂ, ਦੋ ਦੰਦ।
ਸੋ ਦੰਦੋਂ ਵੀ ਦੋਂਦੀ ਆ ਜਮਾ ਤੇ ਰੇਟ ਵੀ ਬਿਲਕੁਲ ਜੈਨੂਅਨ ਆ, ਸਤਵੰਜਾ ਹਜ਼ਾਰ ਰੁਪਇਆ, ਮਾਨਤਾਨ ਇਹਦੇ ਵਿੱਚ ਹੋ ਜਾਊਗਾ। ਸੂਈ ਸਵਾਈ ਆ ਜਮਾ ਤੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇਰ ਵਗੈਰਾ ਕੰਮ ਡਰਨਾ ਸਾਰਾ।
ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ। ਅੱਗੇ ਦੋ ਨੰਬਰ ਦੇਖਿਆ ਡੱਬੀ ਬੱਚੀ ਜੀ,
ਇਹ ਡੱਬੀ ਸੁਣਨ ਵਾਲੀ ਇਹ ਦਊ ਜੀ ਪੰਜ ਤੋਂ ਛੇ ਦਿਨ।
ਪੰਜ ਛੇ ਦਿਨ ਬਾਕੀ ਤੇ ਕਿੰਨਾ ਦੁੱਧ ਪਾ ਦੂਗੀ ਇਹ?
ਹੂੰ ਦੁੱਧ ਪਾ ਦੂ ਇਹ ਮਾਲਕਾਂ ਦਾ ਪਿਛਲੀ ਵਾਰ ਜੋ ਵੀਹ ਕਿਲੋ ਮੰਨ ਲਾ ਵੀਹ ਮੰਨ ਲੈ ਤਾਂ ਵੀ ਗਰਮੀਆਂ ਟਾਈਮ ਵੀ ਵੀਹ ਦਾ ਆਰਾਮ ਨਹੀਂ ਦਿੰਦੀ।
ਠੀਕ ਹੈ। ਭਾਅ ਇਹਦਾ ਕੀ ਰੱਖਿਆ ਜੀ?
ਇਹਦਾ ਭਾਅ ਪਝੱਤਰ ਹਜ਼ਾਰ।
ਗੁੰਜਾਇਸ਼ ਹੋ ਜੂ।
ਹਾਂ, ਠੰਡੀ ਹੈ,
ਸੋ ਠੰਡੀ ਸੀਲ ਦੇਖੋ, ਅੱਗੇ ਪਿੱਛੇ ਦਾ ਹਵਾਨਾ ਤੇ ਥਣ ਸੋਹਣਾ ਮੁੱਠੀ ਵਾਲਾ ਕੱਢੂ, ਕਿਆ ਪਤਾ ਮੋਟਾ ਥਾਣਾ।
ਬੜਾ ਚੰਗਾ ਖਾਣਾ ਦੇ ਸਿਰੇ ਹੀ ਲੱਗਿਆ।
ਕੀਮਤ ਇਹਦੀ ਪਚੱਤਰ ਹਜ਼ਾਰ ਰੁਪਈਆ, ਵੀਹ ਕਿਲੋ ਤੋਂ ਪਾਰ ਦੁੱਧ ਪਾ ਦੂਗੀ। ਤੇ ਦਿਨ ਸਹੀ ਜੇ ਕਿੰਨੇ ਪਏ ਆ ਇਹਦੇ?
ਪੰਜ ਤੋਂ ਛੇ ਲਈ ਜੀ।
ਪੰਜ ਤੋਂ ਛੇ ਦਿਨ ਸੂਣ ਚ ਬਾਕੀ ਪਏ ਆ। ਕੱਦ ਬੈੱਡ ਵੀ ਚੰਗਾ, ਜਿੰਦ ਜਾਨ ਤੇ ਲੇਵਾ ਅੱਗੇ ਪਿੱਛੇ ਦਾ ਬਿਲਕੁਲ ਫਿੱਟ ਫਾਟ ਜਮਾ।
ਹਾਂ
ਥੋੜੇ ਥੋੜੇ ਐਰ ਸੈਰ ਵਾਲਾ ਰੰਗ ਸਾਈ ਦਿਖਾਈ ਦਿੰਦਾ ਵਿੱਚ।
ਹਾਂ, ਠੰਡੀ ਠੰਡੀ ਵਾਲੀ ਲੈ।
ਠੀਕ ਹੈ।
ਬਾਈ।
ਸੋ ਥਣ ਮੋਟਾ ਹੈਗਾ ਤੇ ਦੁੱਧ ਚੰਗਾ ਪਾਉ, ਚੋਣ ਸਿਰਫ ਤਿੰਨ ਤੋਂ ਚਾਰ ਮਿੰਟ ਦੇ ਲੱਗੂ ਇਹਦੇ ਆ।
ਹਾਂ,
ਠੀਕ ਆ, ਲੈ ਚਲੋ। ਕੀਮਤ ਇਹਦੀ ਹੈਗੀ ਆ ਪਚੱਤਰ ਹਜ਼ਾਰ ਰੁਪਈਆ, ਗੁੰਜਾਇਸ਼ ਇਹਦੇ ਵਿੱਚੋਂ ਹੋ ਜਾਊਗੀ। ਕੱਦ ਕਾਠ ਜਿੰਦ ਜਾਨ, ਦੂਜਾ ਸੂਆ ਸੂੰਦੀ ਪਈ ਆ। ਅੱਗੇ ਪਿੱਛੇ ਦਾ ਹਵਾਨਾ ਕੱਢੂ ਤੇ ਹਵਾਨਾ ਬਿਲਕੁਲ ਫਿੱਟ ਫਾਟ ਕੰਪੈਕਟ ਹਵਾਨਾ। ਅੱਗੇ ਤੀਜੇ ਨੰਬਰ ਜਿਹੜੀ ਗੱਭਣ ਵੈੜ ਦੇਖੀ ਨਹੀਂ, ਕਿਆ ਕੁ ਦਿਨ ਲੈਂਦੀ ਹੈ ਜੀ?
ਇਹ ਵੀ ਦੂਜਾ ਸੂਆ ਸੂਣੀ ਹੈ ਜੀ। ਬਸ ਇਹ ਲੂ ਤਿੰਨ ਤੋਂ ਚਾਰ ਦਿਨ ਜੀ।
ਤਿੰਨ ਚਾਰ ਕੁ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਠੰਡੀ ਬੜੇ, ਦੁੱਧ ਤਾਂ ਪੱਚੀ ਕਿਲੋ ਦੇ ਦੇ ਜੀ ਇਹਦਾ।
ਠੀਕ ਹੈ। ਇਹਦਾ ਭਾਅ ਕੀ ਆ?
ਇਹਦਾ ਪਾ ਚੁਹੱਤਰ ਹਜ਼ਾਰ।
ਇਹਦਾ ਭਾਅ ਚੁਹੱਤਰ ਹਜ਼ਾਰ ਰੁਪਈਆ ਤੇ ਤਿੰਨ ਚਾਰ ਕੁ ਦਿਨ ਲਊ ਬੜਾ ਸੂਣ ਚ।
ਹੂੰ ਦੇਖ ਲੇਵਾ ਲੂਆ ਖਾਣ
ਤੋਰਿਓ ਬਾਹਰ ਨੂੰ। ਸੋ ਵੀਰੋ ਤਿੰਨ ਚਾਰ ਕੁ ਦਿਨ ਸੂਣ ਚ ਬਾਕੀ, ਚੁਹੱਤਰ ਹਜ਼ਾਰ ਰੁਪਈਆ ਕੀਮਤ ਆ ਤੇ ਕੱਦ ਬੈੱਡ ਚੰਗਾ, ਜਿੰਦ ਜਾਨ ਥਣ ਸੋਹਣਾ, ਗੁੱਲੇ ਵਾਲਾ, ਵਧੀਆ ਸਾਫ ਸੁਥਰਾ ਤੇ ਵੱਡੀ ਬੁੱਢੀ ਬਹੁਤ ਹੈ, ਜਿੰਦ ਜਾਨ ਰਾਜੀ ਭਲੀ ਵੀ।
ਯਾ
ਸੋ ਦੇਖੋ ਕੱਦ ਬੈਠ ਬੈਠ ਦਾ ਤੇ ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਮੋਟਾ ਥਣ, ਹਾਥੀ ਚਵਾਈ ਵਾਲਾ, ਸੋਹਣਾ ਸਾਫ ਸੁਥਰਾ ਤੇ ਫਿੱਟ ਫਾਟ ਲੇਵਾ ਅੱਗੇ ਪਿੱਛੇ ਦਾ ਸੋਹਣਾ।
ਲੇਵਾ ਇੱਥੇ ਬੰਦੇ ਤਾਂ ਵੀ ਖੜਾ ਠੰਡੀ ਲੈ
ਠੀਕ ਹੈ। ਮੰਨ ਕੇ ਚੱਲੇ ਵੀ ਚੌਵੀ ਪੱਚੀ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਮਾਂ ਠੰਡੀ ਬਾਈ ਰਾਮ ਆ,
ਸੋ ਕੀਮਤ ਸਿਰਫ ਜੈਨੂਅਨ ਜੀ ਚੁਹੱਤਰ ਹਜ਼ਾਰ ਰੁਪਈਆ, ਗੁੰਜਾਇਸ਼ ਇਹਦੇ ਵਿੱਚ ਹੋ ਜਾਣੀ ਆ। ਦੂਜਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਦਿਨ ਇਹਦੇ ਕੁਝ ਕੁ ਬਾਕੀ ਪਏ ਹੈਗੇ। ਕੀਮਤ ਚੁਹੱਤਰ ਹਜ਼ਾਰ, ਦੁੱਧ ਚੌਵੀ ਪੱਚੀ ਕਿਲੋ ਤੇ ਅੱਗੇ ਪਿੱਛੇ ਦਾ ਹਵਾਨਾ ਹਵਾਨਾ ਦੇਖੋ ਬੈਕ ਸਾਈਡ ਤੇ ਵੀ ਸੋਹਣਾ ਦਿਖਾਈ ਦਿੰਦਾ ਪਿਆ ਤੇ ਜਿੰਦ ਜਾਨ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਸੋ ਥਣ ਦੇਖੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ ਆ।
ਠੰਡੀ ਵਾਲੀ ਹੈ ਜੀ। ਲੈ ਐ ਬਹਿ ਜਾ ਬਸਕਰੀ ਚੋਣ ਲੱਗ ਜਾ।
ਠੀਕ ਹੈ। ਮਤਲਬ ਨਿਆਣਾ ਪਾਉਣਾ ਪਾਓ, ਨਹੀਂ ਕੋਈ ਦਿੱਕਤ ਨਹੀਂ ਹਨਾ।
ਹਾਂ, ਚੋਣ ਲੱਗ ਜਾ ਤਾਂ ਵੀ ਨੀ ਕੋਈ ਦਿੱਕਤ ਜੀ।
ਠੀਕ ਹੈ।
ਲੇਵਾ ਦੇਖ ਬੈਠਦਾ।
ਤੇ ਅੱਗੇ ਜਿਹੜੀ ਚੌਥੇ ਨੰਬਰ ਤੇ ਖੜੀ ਦੇਖੀਏ ਨੇ ਆਪਾਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਘਰ ਦੀ ਹੈ ਬਾਈ ਆਪਣੀ। ਤੋਕੜ ਨੂੰ ਦੋ ਮਹੀਨੇ ਹੋ ਗਏ ਸੂਈ ਨੂੰ।
ਕੱਪੜ ਕੁੱਪੜ ਤਾਂ ਨਹੀਂ ਹੋਈ?
ਨਾ, ਗੱਭਣ ਨਹੀਂ ਹੋਈ ਹੈ ਜੀ।
ਦੁੱਧ ਕਿੰਨਾ ਕੁ ਜੀ ਹੁਣ?
ਦੁੱਧ ਦੇ ਥੱਲੇ ਹੈਗਾ ਦਸ ਨੌ ਮੰਨ ਲਿਆ ਉਹਦਾ।
ਠੀਕ ਹੈ। ਭਾਅ ਇਹਦਾ ਕੀ ਰੱਖਿਆ?
ਭਾ ਬੱਤੀ ਹਜ਼ਾਰ।
ਬੱਤੀ ਹਜ਼ਾਰ ਭਾਅ, ਨੌ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ, ਮਾਨਦਾਨ ਹੋ ਗਈ।
ਬੱਚਾ ਵਗੈਰਾ ਕੁਛ ਨਹੀਂ?
ਮੱਛੀ ਮਰ ਗਈ ਬਾਈ, ਘਰ ਦੀ ਸੀ ਆਪਣੀ।
ਠੀਕ ਹੈ। ਸੋ ਬੱਚਾ ਵਗੈਰਾ ਕੁਛ ਨਹੀਂ, ਦੁੱਧ ਨੌ ਦਸ ਕੁ ਲੀਟਰ ਹਾਜ਼ਰ ਆ। ਕੀਮਤ ਇਹਦੀ ਹੈਗੀ ਆ ਬੱਤੀ ਹਜ਼ਾਰ ਰੁਪਈਆ ਤੇ ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਠੰਡੀ ਸੀਲ ਆ ਜੀ। ਧਾਰਾਂ ਮਰਵਾ ਕੇ ਦਿਖਾ ਦੇ ਬੱਚੇ ਨੂੰ, ਮਾਰ ਦੂ ਲੈ, ਜਿਹੜਾ ਮਰਜ਼ੀ ਜੋਈ ਆ
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਨਹੀਂ, ਚੰਗੀ ਰਾਜੀ ਸਮੀ ਪਲੀ ਵੀ।
ਮਾਰ।
ਮਗਰ ਸੁਣਾਈ ਮਾਰਦੀ ਧਾਰਾ।
ਦਵਾਈ ਦਾ ਯਾਰ ਇੱਕ ਨੰਬਰ ਆ। ਬੜਾ ਹੋ ਬੜਾ ਹੋ ਮੈਂ ਬਾਈ
ਸੋ ਦੇਖੋ ਧਾਰਾ ਧੁਰਾਂ ਦੀ ਬਿਲਕੁਲ ਇੱਕ ਨੰਬਰ, ਪੂਰੇ ਸਾਫ ਸੁਥਰੇ ਧਾਰਾ ਹਨਾ।
ਬਾਹਲੀ ਚੰਗੀ ਹੈ ਦਵਾਈ ਦਾ ਯਾਰ।
ਮੂੰਹ ਰਸਨਾ ਮਾਰਦੇ ਹੋਰ। ਸੋ ਧਾਰਾਂ ਦੀ ਬਿਲਕੁਲ ਓਕੇ ਆ। ਦੁੱਧ ਨੌ ਲੀਟਰ ਹੀ ਆਈ ਜਮਾ।
ਬਾਈ ਦਸ ਆਊਗਾ, ਨੌ ਮੰਨ ਲਿਆ ਯਾਰ ਅਗਲਾ।
ਠੀਕ ਹੈ। ਕੀਮਤ ਬੱਤੀ ਹਜ਼ਾਰ।
ਹਾਂ,
ਗੱਭਣ ਵਗੈਰਾ ਹੋਈ ਕੋਈ? ਨੰਬਰ ਬੋਲ ਦਿਓ ਦੁਬਾਰੇ ਆਪਣਾ।
ਮਾਤਾ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ।
ਸੋ ਚਾਰ ਗਾਵਾ ਬਕਾਊਆ, ਪਿੰਡ ਚੌ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਧੰਨਵਾਦ।